ਅੱਜ ਸ਼ਹਿਰ ਧਾਰੀਵਾਲ ਦੇ ਲੁਧਿਆਣਾ ਮਹੱਲਾ ਵਿਖੇ ਸੀਐਨਐਫ ਦੇ ਪੰਜਾਬ ਯੂਥ ਪ੍ਰਧਾਨ ਪ੍ਰਸਿੱਧ ਸਮਾਜ ਸੇਵੀ ਬੱਬਾ ਗਿੱਲ ਦੀ ਅਗਵਾਈ ਹੇਠ ਇੱਕ ਕ੍ਰਿਸਮਸ ਨੂੰ ਸਮਰਪਿਤ ਬਹੁਤ ਹੀ ਸ਼ਾਨਦਾਰ ਧਾਰਮਿਕ ਸਮਾਗਮ ਕਰਵਾਇਆ ਗਿਆ। ਅੱਜ ਦੇ ਇਸ ਸਮਾਗਮ ਦੇ ਵਿੱਚ ਐਡਮਿਨਿਸਟ੍ਰੇਟਿਵ ਸਾਲਵੇਸ਼ਨ ਆਰਮੀ ਮੈਕਰੋਬਿਟ ਹਸਪੀਟਲ ਧਾਰੀਵਾਲ ਦੇ ਇਲਾਵਾ ਪ੍ਰਸਿੱਧ ਸਮਾਜ ਸੇਵੀ ਤੇ ਮੈਂਬਰ ਰਾਸ਼ਟਰੀ ਲੋਕ ਅਦਾਲਤ ਬਾਬਾ ਪ੍ਰਵੀਨ ਜੀ ਦੀਨਾਨਗਰ, ਨਗਰ ਕੌਂਸਲ ਧਾਰੀਵਾਲ ਦੇ ਪ੍ਰਧਾਨ ਅਸ਼ਵਨੀ ਦੁੱਗਲ ਦੇ ਇਲਾਵਾ ਅਨੇਕਾਂ ਕੌਂਸਲਰ ਤੇ ਇਲਾਕੇ ਭਰ ਦੀਆਂ ਨਾਮਵਰ ਸ਼ਖਸੀਅਤਾਂ ਹਾਜ਼ਰ ਸਨ। ਵੱਡੀ ਗਿਣਤੀ 'ਚ ਵਿਦਿਆਰਥੀ ਵੀ ਇਸ ਪ੍ਰੋਗਰਾਮ ਦੇ ਵਿੱਚ ਮੌਜੂਦ ਰਹੇ। ਇਸ ਧਾਰਮਿਕ ਸਮਾਗਮ ਦੇ ਵਿੱਚ ਲੋਕਾਂ ਦੇ ਖਾਣ ਪੀਣ ਦਾ ਵੀ ਅ, ਮੈਸੀ ਐਂਡ ਸੰਨਜ਼ ਫਾਊਂਡੇਸ਼ਨ ਯੂਐਸਏ ਦੇ ਪੰਜਾਬ ਪ੍ਰਬੰਧਕ ਪ੍ਰਧਾਨ ਬੱਬਾ ਗਿੱਲ ਵੱਲੋਂ ਬਹੁਤ ਹੀ ਵਧੀਆ ਇੰਤਜ਼ਾਮਾਤ ਕੀਤੇ ਗਏ ਸੀਗੇ। ਅ, ਦੇਰ ਰਾਤ ਤੱਕ ਚੱਲੇ ਇਸ ਪ੍ਰੋਗਰਾਮ ਦੇ ਵਿੱਚ ਅ, ਵੱਡੀ ਗਿਣਤੀ 'ਚ ਅ, ਕਾਂਗਰਸ ਨੇਤਾ ਹੀਰਾ ਲਾਹੌਰੀਆ, ਬਲਾਕ ਕਾਂਗਰਸ ਦੇ ਪ੍ਰਧਾਨ ਗੁਰਨਾਮ ਜਫਰਵਾਲ ਦੇ ਇਲਾਵਾ ਬਹੁਤ ਸਾਰੀਆਂ ਸ਼ਖਸੀਅਤਾਂ ਹਾਜ਼ਰ ਸਨ। ਇਸ ਮੌਕੇ ਤੇ ਪ੍ਰਧਾਨ ਬੱਬਾ ਗਿੱਲ ਤੇ ਉਹਨਾਂ ਦੇ ਸਾਥੀਆਂ ਵੱਲੋਂ ਸ਼ਹਿਰ ਦੀਆਂ ਅਨੇਕਾਂ ਸ਼ਖਸੀਅਤਾਂ ਦਾ ਅ, ਵਿਸ਼ੇਸ਼ ਸਨਮਾਨ ਵੀ ਕੀਤਾ ਗਿਆ। ਇਸ ਮੌਕੇ ਤੇ ਕੌਂਸਲਰ ਪਵਨ ਅਬਰੋਲ ਤੇ ਕ੍ਰਿਸਚੀਅਨ ਨੇਤਾ ਪ੍ਰਧਾਨ ਜੌਨ ਰਣੀਆਂ ਦਾ ਵੀ ਵਿਸ਼ੇਸ਼ ਸਨਮਾਨ ਹੋਇਆ।
ਅੱਜ ਸਾਡੇ ਇਸ ਇਲਾਕੇ ਦੇ ਨਾਮਵਰ ਸ਼ਖਸੀਅਤ ਬੱਬਾ ਗਿੱਲ ਜੀ ਦੇ ਪ੍ਰਬੰਧਾਂ ਹੇਠ ਲੁਧਿਆਣਾ ਮੁਹੱਲਾ ਧਾਰੀਵਾਲ ਦੇ ਵਿੱਚ ਇੱਕ ਵੱਡੇ ਦਿਨ ਨੂੰ ਸਮਰਪਿਤ ਪ੍ਰੋਗਰਾਮ ਕਰਵਾਇਆ ਗਿਆ, ਜਿਸ ਦੇ ਵਿੱਚ ਮਿਸ਼ਨ ਹਸਪਤਾਲ ਦੇ ਐਡਮਿਨਿਸਟ੍ਰੇਟਰ ਮੇਜਰ ਥਾਮਸਨ ਸਾਦਕ ਮਸੀਹ ਜੀ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਇਸ ਮੌਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਕੱਠ ਹੋਇਆ ਤੇ ਛੋਟੇ ਛੋਟੇ ਬੱਚਿਆਂ ਨੇ ਗੀਤਾਂ ਦੇ ਦੁਆਰਾ, ਸਕਿੱਟਾਂ ਦੇ ਦੁਆਰਾ ਪ੍ਰਭੂ ਯਿਸੂ ਮਸੀਹ ਦਾ ਜੋ ਪਿਆਰ ਦਾ ਸੰਦੇਸ਼ ਆ, ਉਹ ਸਾਰਿਆਂ ਨੂੰ ਦਿੱਤਾ। ਤੇ ਮੈਂ ਇਸ ਖੁਸ਼ੀ ਦੇ ਮੌਕੇ ਤੇ ਬੱਬਾ ਗਿੱਲ ਜੀ ਨੂੰ ਐਡਾ ਵੱਡਾ ਪ੍ਰੋਗਰਾਮ ਕਰਵਾਉਣ ਦੇ ਲਈ ਧੰਨਵਾਦ ਕਰਦਾ ਅਤੇ ਲੁਧਿਆਣਾ ਮੁਹੱਲਾ ਨਿਵਾਸੀਆਂ ਨੂੰ ਵੱਡੇ ਦਿਨ ਤੇ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ।
ਬਹੁਤ ਹੀ ਸਤਿਕਾਰਯੋਗ
ਪਰਮੇਸ਼ਵਰ ਦੀ ਦਾਸੀ, ਪਰਮੇਸ਼ਵਰ ਦੀ ਵਰਸ਼ਿਪ ਸਾਡੇ ਵਿੱਚ ਆ ਚੁੱਕੀ ਹੈ ਬੜੀ
ਸਾਡੇ ਪ੍ਰਭੂ ਯਿਸੂ ਮਸੀਹ ਦਾ ਜੋ ਜਨਮ ਦਿਹਾੜਾ ਇੱਥੇ ਧਾਰੀਵਾਲ ਦੇ ਵਿੱਚ ਮਨਾਇਆ ਜਾ ਰਿਹਾ ਹੈ। ਮੈਂ ਸਾਰੇ ਹੀ ਧਾਰੀਵਾਲ ਸ਼ਹਿਰ ਦੇ ਔਰ ਪੂਰੀ ਦੁਨੀਆ ਵਿੱਚ ਵਸਦੇ ਲੋਕਾਂ ਨੂੰ ਜਨਮ ਉਹਨਾਂ ਦੇ ਜਨਮ ਦਿਹਾੜੇ ਅਤੇ ਨਵੇਂ ਸਾਲ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਪ੍ਰਭੂ ਦੇ ਅੱਗੇ ਅਰਦਾਸ ਕਰਦਾ ਹਾਂ ਕਿ ਦੁਨੀਆ ਦੇ ਵਿੱਚ ਸ਼ਾਂਤੀ ਬਣੀ ਰਹੇ, ਦੁਨੀਆ ਵਿੱਚ ਅਮਨ ਔਰ ਭਾਈਚਾਰਾ ਚਾ- ਭਾਈਚਾਰਾ ਜਿਹੜਾ ਉਹ ਬਰਕਰਾਰ ਰਵੇ ਔਰ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਵੀ ਇਨਸਾਨ ਇਨਸਾਨ ਵਸਦੇ ਨੇ, ਉਹ ਇਹਨਾਂ ਦੇ ਜਨਮ ਦਿਹਾੜੇ ਤੇ ਵੱਧ ਤੋਂ ਵੱਧ ਚੰਗੇ ਗੁਣਾਂ ਦਾ ਗੁਣ ਧਾਰਨ ਕਰਕੇ ਔਰ ਸ- ਜਿਹੜੇ ਉਹਨਾਂ ਦੇ ਚੰਗੇ ਗੁਣ ਨੇ, ਸੱਦ ਗੁਣ ਨੇ, ਉਹ ਆਪਣੇ ਵਿੱਚ ਅ, ਲੈ ਕੇ ਆਉਣ ਔਰ ਇਹੀ ਸਭ ਤੋਂ ਵੱਡੀ ਉਹਨਾਂ ਨੂੰ ਜਨਮ ਦਿਹਾੜੇ ਤੇ ਦੇਣ ਹੋਏਗੀ। ਸੋ ਮੈਂ ਸਾਰੇ ਹੀ ਦੁਨੀਆ 'ਚ ਵਸਦੇ ਲੋਕਾਂ ਨੂੰ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਤੇ ਲੱਖ ਲੱਖ ਵਧਾਈ ਪੇਸ਼ ਕਰਦਾ ਹਾਂ।
ਸਾਰੀ ਮਹਿਮਾ।
ਹਾਲੇਲੂਇਆ। ਅੱਜ ਬਹੁਤ ਹੀ ਖੁਸ਼ੀ ਦਾ ਸਮਾਂ ਹੈ ਕਿ ਸਾਡੇ ਵਿੱਚ ਸਾਡੇ ਬ੍ਰਦਰ ਬੱਬਾ ਗਿੱਲ ਨੇ ਜੋ ਇਸ ਪ੍ਰੋਗਰਾਮ ਨੂੰ ਆਯੋਜਨ ਕੀਤਾ ਹੈ ਔਰ ਸਾਨੂੰ ਸਾਰਿਆਂ ਨੂੰ ਇੱਕ ਟੈਂਟ ਦੇ ਥੱਲੇ ਲਿਆਂਦਾ ਹੈ। ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ ਔਰ ਬਹੁਤ ਸਾਰੇ ਸਾਡੇ ਜੋ ਕਿ ਇਸ ਸ਼ਹਿਰ ਦੇ ਮਹਾਨ ਸ਼ਖਸੀਅਤਾਂ ਸਾਡੇ ਵਿੱਚ ਜੋ ਐਮਸੀ ਔਰ ਇਸ ਸ਼ਹਿਰ ਦੇ ਜੋ ਮੇਨ ਲੋ ਜੋ ਸੱਜਣ ਹਨ, ਉਹ ਇੱਥੇ ਪਹੁੰਚੇ ਹਨ ਔਰ ਅਸੀਂ ਸਾਰਿਆਂ ਨੂੰ ਹੀ ਵੱਡੇ ਦਿਨ ਦੀ ਮੁਬਾਰਕ ਕਹਿੰਦੇ ਹਾਂ। ਔਰ ਮੈਕਰੋਬਰਟ ਹਸਪੀਟਲ ਵੱਲੋਂ, ਸਾਡੇ ਮੈਕਰੋਬਰਟ ਸਾਲਵੇਸ਼ਨ ਆਰਮੀ ਇੰਡੀਆ ਨਾਰਥਰਨ ਟੈਰੀਟਰੀ ਵੱਲੋਂ ਔਰ ਇਹ ਨਵਾਂ ਸਾਲ ਔਰ ਵੱਡਾ ਦਿਨ ਸਾਰਿਆਂ ਨੂੰ ਮੁਬਾਰਕ ਹੋਵੇ। ਪ੍ਰਭੂ ਯੀਸ਼ੂ ਮਸੀਹ ਦਾ ਮਕਸਦ ਇਸ ਧਰਤੀ ਤੇ ਜੋ ਆਉਣ ਦਾ ਸੀਗਾ, ਉਹ ਇਹੀ ਸੀਗਾ ਕਿ ਸਾਰੇ ਮਾਨਵ ਜਾਤੀ ਨੂੰ ਉਹਨਾਂ ਨੇ ਇੱਕ ਇਹ ਸੁਨੇਹਾ ਦਿੱਤਾ ਕਿ ਜੋ ਪਿਆਰ ਦਾ ਸੁਨੇਹਾ, ਮਿਲ ਜੁਲ ਕੇ ਰਹਿਣ ਦਾ ਸੁਨੇਹਾ, ਆਪਸੀ ਭਾਈਚਾਰੇ ਦਾ ਸੁਨੇਹਾ ਔਰ ਕਿਸੇ ਵੀ ਧਰਮ ਦਾ ਮਤਭੇਦ ਨਾ ਕਰਦੇ ਹੋਏ। ਜਦੋਂ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਆ, ਇਹਦੇ ਵਿੱਚ ਬੱਚਿਆਂ ਨੇ ਗੀਤ ਭਜਨ ਗਾਏ, ਵਚਨਾਂ ਦੇ ਨਾਲ ਅਸੀਂ ਸਾਰਿਆਂ ਨੇ ਪਰਮੇਸ਼ਵਰ ਦਾ ਵਚਨ ਸੁਣਿਆ ਹੈ ਔਰ ਬਹੁਤ ਸਾਰੇ ਲੋਕਾਂ ਨੇ ਆਪਣੇ ਜੀਵਨਾਂ ਨੂੰ ਪਰਮੇਸ਼ਵਰ ਦੇ ਹੱਥਾਂ ਦੇ ਵਿੱਚ ਦਿੱਤਾ ਹੈ। ਖੁਦਾ ਤੁਹਾਨੂੰ ਸਾਰਿਆਂ ਨੂੰ ਬਰਕਤ ਦੇ ਔਰ ਇਹ ਵੱਡਾ ਦਿਨ ਔਰ ਨਵਾਂ ਸਾਲ ਬਹੁਤ ਬਹੁਤ ਮੁਬਾਰਕ ਹੋਵੇ। Thank you ਇੱਕ ਵਾਰੀ ਫਿਰ ਸਾਡੇ ਬ੍ਰਦਰ ਬੱਬਾ ਗਿੱਲ ਜੀ ਦਾ ਧੰਨਵਾਦ।
ਹਾਲਾ ਹਾਲੇਲੂਇਆ, ਹਾਲੇਲੂਇਆ। ਅੱਜ ਵੱਡੇ ਦਿਨ ਦਾ, ਯਿਸੂ ਮਸੀਹ ਦੇ ਕ੍ਰਿਸਮਸ ਡੇ ਦੀਆਂ ਸਾਰੇ ਸ਼- ਸੰਸਾਰ ਨੂੰ ਮੁਬਾਰਕ ਹੋਵੇ, ਸਾਰੇ ਧਾਰੀਵਾਲ ਸ਼ਹਿਰ ਦੇ ਮੁਬਾਰਕ ਹੋਵੇ, ਕਿਉਂਕਿ ਇਹ ਹਰ ਸਾਲ ਸਾਡੇ ਬੱਬਾ ਜੀ ਬੜਾ ਪਿਆਰਾ ਫੰਕਸ਼ਨ ਮਨਾਉਂਦੇ ਹੈ ਔਰ ਸਾਰਿਆਂ ਨੂੰ ਬੁਲਾ ਕੇ ਇਸ ਈਸਾ ਮਸੀਹ ਦੀ ਗੋਦ ਦੇ ਵਿੱਚ ਅਸੀਂ ਸਾਰੇ ਬੈਠੇ ਹਾਂ ਔਰ ਸਾਰੀ ਸੰਗਤ ਦੇ ਦਰਸ਼ਨ ਕਰਦੇ ਹਾਂ। ਬਹੁਤ ਵੱਡਾ ਇਹਨਾਂ ਦਾ ਉਪਲਬਧੀ ਹੈ, ਜਿਹੜੇ ਸਾਡੇ ਬੱਬਾ ਜੀ ਹੈ, ਸਭ ਨੂੰ ਇੱਕ ਜਗ੍ਹਾ ਤੇ ਮਿਲਾਉਂਦੇ ਹੈ ਔਰ ਉਸ ਪ੍ਰਭੂ ਦਾ ਭਜਨ ਕਰਵਾਉਂਦੇ ਹੈ। ਸੋ ਮੈਂ ਸਾਰੇ ਸ਼ਹਿਰ ਨੂੰ, ਸਾਰੇ ਸੰਸਾਰ ਨੂੰ ਇਹੀ ਭਾਈਚਾਰੇ ਦਾ ਸੰਦੇਸ਼ ਦਿਆਂਗੇ ਕਿ ਸਾਡਾ ਸਾਰਾ ਪੰਜਾਬ, ਸਾਡਾ ਸਾਰਾ ਭਾਰਤ ਜੋ ਹੈ, ਆਪਣੇ ਭਾਈਚਾਰੇ ਦੇ ਵਿੱਚ ਮਿਲ ਕੇ ਰਵੇ, ਕਿਉਂਕਿ ਸਾਡਾ ਜਿਹੜਾ ਭਾਰਤ ਹੈ, ਇੱਕ ਗੁਲਦਸ ਗੁਲਦਸਤਾ ਹੈ। ਹਿੰਦੂ, ਮੁਸਲਿਮ, ਸਿੱਖ, ਈਸਾਈ, ਜਿਹੜੇ ਅਸੀਂ ਸਭ ਇਸ ਭਾਰਤ ਵਿੱਚ ਰਹਿੰਦੇ ਹਾਂ ਔਰ ਆਪਣਾ ਆਪਣਾ ਅਸੀਂ ਤਿਉਹਾਰ ਮਨਾਉਂਦੇ ਹਾਂ। ਅੱਜ ਕ੍ਰਿਸਮਸ ਦਾ ਤਿਉਹਾਰ ਜਿਹੜਾ ਹੈ, ਸਾਰਾ ਸੰਸਾਰ ਮਨਾ ਰਿਹਾ ਹੈ। ਤੇ ਇਸ ਕਰਕੇ ਸਾਰੇ ਸੰਸਾਰ, ਈਸਾ ਮਸੀਹ ਸਾਹਿਬ ਜਿਹੜੇ ਆਏ ਸੀ, ਉਹਨਾਂ ਨੇ ਸਾਰੇ ਸੰਸਾਰ ਨੂੰ ਇਹ ਸੰਦੇਸ਼ ਦਿੱਤਾ ਸੀ, ਸੱਚ ਦਾ ਸੰਦੇਸ਼ ਦਿੱਤਾ ਸੀ ਕਿ ਸੱਚ ਅਟਲ ਹੈ, ਪ੍ਰਭੂ ਅਟਲ ਹੈ, ਨਿਰਾਕਾਰ ਅਟਲ ਹੈ ਔਰ ਪਰਮਾਤਮਾ ਅਟਲ ਹੈ। ਤੋ ਇਸ ਕਰਕੇ ਸਾਰਾ ਸੰਸਾਰ ਉਹਦਾ ਹੀ ਹੈ। ਮਾਨੁਸ਼ ਕੀ ਜਾਤ ਏਕ ਹੈ। ਤੋ ਇਸੇ ਕਰਕੇ ਜਦੋਂ ਵੀ ਮਹਾਂਪੁਰਸ਼ ਦੁਨੀਆ ਵਿੱਚ ਆਏ ਨੇ, ਉਹ ਇੱਕ ਧਰਮ ਵਾਸਤੇ ਨਹੀਂ ਆਏ, ਉਹ ਹਮੇਸ਼ਾ ਸਾਰੇ ਸੰਸਾਰ ਵਾਸਤੇ ਆਏ ਹੈ। ਸੋ ਸਾਰੇ ਧਰਮਾਂ ਦੇ ਸਾਰੇ ਦਾਤਿਆਂ ਨੂੰ, ਸਾਰੇ ਮਸੀਹਾਂ ਨੂੰ ਸੌ ਸੌ ਨਮਸਕਾਰ ਹੈ ਔਰ ਸਾਰੇ ਲੋਕਾਂ ਨੂੰ ਮੇਰਾ ਮੇਰੇ ਵੱਲੋਂ ਔਰ ਮੇਰੇ ਬੱਬੇ ਜੀ ਦੇ ਵੱਲੋਂ, ਸਾਰਿਆਂ ਵੱਲੋਂ ਇਹ ਨ- ਵੱਡੇ ਦਿਨ ਦੀਆਂ ਮੁਬਾਰਕਾਂ ਔਰ ਆਉਣ ਵਾਲੇ ਨਵੇਂ ਸਾਲ ਦੀਆਂ ਮੁਬਾਰਕਾਂ। ਹਰ ਘਰ ਵਿੱਚ ਖੁਸ਼ੀਆਂ ਹੋਣ, ਸੁੱਖ ਸਮਰਿੱਧੀ ਆਵੇ ਔਰ ਦੁੱਖ ਦਲਿੱਦਰ ਜਾਵੇ। Hallelujah, hallelujah.
ਮੈਂ ਸਾਰਿਆਂ ਨੂੰ ਜੈ ਮਸੀਹ ਆਖਦਾ ਹਾਂ। ਅੱਜ ਸਾਡੇ ਧਾਰੀਵਾਲ ਦੇ ਵਿੱਚ ਬੱਬਾ ਗਿੱਲ ਜੀ ਦੇ ਤੇ ਉਹਨਾਂ ਦੀ ਟੀਮ ਨੇ ਬਹੁਤ ਹੀ ਵਧੀਆ ਪ੍ਰਭੂ ਇੰਤਜ਼ਾਮ ਕੀਤਾ। ਸਾਡੇ ਧਾਰੀਵਾਲ ਦੇ ਵਿੱਚ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਤੇ ਲੁਧਿਆਣੇ ਮਹੱਲੇ ਦੇ ਵਿੱਚ ਬਹੁਤ ਹੀ ਵਧੀਆ ਢੰਗ ਦੇ ਨਾਲ ਪ੍ਰਭੂ ਜੀ ਦਾ ਮਹਿਮਾ ਕੀਤੀ ਜਾ ਰਹੀ ਆ, ਉਹਨਾਂ ਦਾ ਗੁਣਗਾਨ ਕੀਤਾ ਜਾ ਰਿਹਾ ਵਾ। ਬਹੁਤ ਪਬਲਿਕ ਆਈ ਆ। ਮੈਂ ਸਾਰਿਆਂ ਨੂੰ ਆਪਣੇ ਵੱਲੋਂ, ਆਪਣੇ ਸਾਰੇ ਐਮਸੀਆਂ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਕ੍ਰਿਸਮਸ ਦੇ ਤਿਉਹਾਰ ਦੀਆਂ ਬਹੁਤ ਬਹੁਤ ਵਧਾਈਆਂ, ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਮੈਂ ਪ੍ਰਭੂ ਯਿਸੂ ਮਸੀਹ ਦੇ ਅੱਗੇ ਪ੍ਰਾਰਥਨਾ ਕਰਦਾ ਹਾਂ ਕਿ ਬੱਬਾ ਗਿੱਲ ਅਤੇ ਉਹਦੀ ਟੀਮ ਨੂੰ ਅਪਾਰ ਕਿਰਪਾ ਬਣਾ ਕੇ ਰੱਖੋ, ਕਿਉਂਕਿ ਉਹ ਹਰ ਸਾਲ ਧਾਰੀਵਾਲ ਲੁਧਿਆਣੇ ਮਹੱਲੇ ਦੇ ਵਿੱਚ ਪ੍ਰਭੂ ਯਿਸੂ ਮਸੀਹ ਦਾ ਬੜੀ ਧੂਮਧਾਮ ਦੇ ਨਾਲ ਜਨਮ ਦਿਹਾੜਾ ਮਨਾਉਂਦੇ ਨੇ। ਉਹਨਾਂ ਦੇ ਅਪਾਰ ਕਿਰਪਾ ਬਣਾ ਕੇ ਰੱਖੇ। ਮੈਨੂੰ ਬੜੀ ਖੁਸ਼ੀ ਹੋਈ ਆ ਵੀ ਆ ਵੇਖ ਕੇ ਇੰਨਾ ਅੱਛਾ ਇੰਤਜ਼ਾਮ ਆ। ਸਾਰੇ ਸਾਡੇ ਮੋਹਤਬਾਰ ਇੱਥੇ ਪਹੁੰਚੇ ਨੇ। ਸਾਡੇ ਐਡਮਿਨਿਸਟ੍ਰੇਟਰ ਸਾਹਿਬ, ਸਾਡੇ ਦੀਨਾ ਨਗਰ ਤੋਂ ਐਕਸਐਮਸੀ ਆਏ ਨੇ ਤੇ ਬਹੁਤ ਪਬਲਿਕ ਆਈ ਹੈ, ਬੜੇ ਆਨੰਦ ਲੈ ਰਹੇ ਨੇ। ਪ੍ਰਭੂ ਯਿਸੂ ਮਸੀਹ ਦੇ ਦਿਨ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਉਹਨਾਂ ਦੇ ਜਨਮ ਦਿਨ ਦੀਆਂ। ਮੈਂ ਸਾਰਿਆਂ ਨੂੰ ਜੈ ਮਸੀਹ ਆਖਦਾ। ਹਲੇਲੂਇਆ, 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 ਜੈ ਮਸੀਹ ਦੀ।
ਕ੍ਰਿਸਚੀਅਨ ਨੈਸ਼ਨਲ ਫਰੰਟ ਦਾ ਪੰਜਾਬ ਦਾ ਯੂਥ ਪ੍ਰਧਾਨ ਆ ਔਰ ਅੱਜ ਸਾਡੇ ਵਾਰਡ ਨੰਬਰ ਬਾਰਾਂ ਦੇ ਵਿੱਚ ਬਹੁਤ ਹੀ ਤਗੜਾ ਇੱਕ ਪ੍ਰੋਗਰਾਮ ਕੀਤਾ ਜਾ ਰਿਹਾ ਆ ਔਰ ਪ੍ਰਭੂ ਯਿਸੂ ਮਸੀਹ ਦੀ ਕਿਰਪਾ ਦੇ ਨਾਲ ਤੁਸੀਂ ਦੇਖ ਸਕਦੇ ਜੇ ਪੂਰਾ ਪੰਡਾਲ ਭਰਿਆ ਹੋਇਆ ਆ, ਅੱਠ ਤੋਂ ਨੌ ਸੌ ਕੁਰਸੀ ਲੱਗੀ ਹੋਈ ਆ ਔਰ ਸਾਰਾ ਪੰਡਾਲ ਫੁੱਲ ਨਜ਼ਰ ਆ ਰਿਹਾ ਆ। ਔਰ ਖਾਸ ਕਰਕੇ ਸਾਡੇ ਵਿੱਚ ਅੱਜ ਦੇ ਵਿਸ਼ੇਸ਼ ਮਹਿਮਾਨ ਸਾਡੇ ਐਡਮਿਨਿਸਟ੍ਰੇਟਰ ਮੇਜਰ ਥੋਮਸ ਜੀ ਮਿਸ਼ਨ ਹਸਪੀਟਲ ਤੋਂ ਔਰ ਸਾਡੇ ਨਾਲ ਸਮਾਜ ਸੇਵਕ ਬਾਬਾ ਪ੍ਰਵੀਨ ਜੀ ਔਰ ਸਾਡੇ ਵਿੱਚ ਨਗਰ ਕੌਂਸਲ ਦੇ ਪ੍ਰਧਾਨ ਅਸ਼ਵਨੀ ਦੁੱਗਲ ਜੀ ਵੀ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਮੈਂ ਸਾਲਵੇਸ਼ਨ ਆਰਮੀ ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਪੂਰੀ ਟੀਮ ਨਾਲ ਇੱਥੇ ਪਹੁੰਚ ਕੇ ਸਾਡਾ ਮਾਨ ਸਨਮਾਨ ਵਧਾਇਆ ਔਰ ਇਸ ਦੇ ਨਾਲ ਹੀ ਮੈਸੀਅਨ ਮੈਸੀ ਐਂਡ ਸੰਨਜ਼ ਫਾਊਂਡੇਸ਼ਨ ਦਾ ਵੀ ਅਸੀਂ ਧੰਨਵਾਦ ਕਰਨੇ ਆ, ਉਹਨਾਂ ਨੇ ਵੀ ਇਸ ਪ੍ਰੋਗਰਾਮ ਵਾਸਤੇ ਸਾਰਾ ਸਹਿਯੋਗ ਕੀਤਾ ਆ। ਅਸੀਂ ਧੰਨਵਾਦ ਕਰਨੇ ਮੈਸੀ ਐਂਡ ਸੰਨਜ਼ ਫਾਊਂਡੇਸ਼ਨ ਦਾ ਔਰ ਖਾਸ ਕਰਕੇ ਸਾਲਵੇਸ਼ਨ ਆਰਮੀ ਦਾ। ਧੰਨਵਾਦ ਜੀ।